ਨਾ ਕੀ ਚਾਹੀਦਾ ਤੈਨੂੰ? ਤੈਨੂੰ ਅੱਧੀ ਰਾਤ ਨੂੰ ਟੇਕ ਨਹੀਂ, ਐਵੇਂ ਤੁਰੀ ਫਿਰਦੀ ਐ।
ਪੁੱਤ, ਮੈਂ ਤਾਂ ਪਾਣੀ ਪੀਣ ਆਈ ਸੀ ਰਸੋਈ ਚੋਂ।
ਪਾਣੀ ਤੇਰੇ ਸਰਾਣੇ ਰੱਖਿਆ ਸੀ, ਉਹ ਨਹੀਂ ਦਿਖਿਆ ਤੈਨੂੰ?
ਉਹ ਪਾਣੀ ਤਾਂ ਪੁੱਤ ਮੈਂ ਪੀ ਲਿਆ ਸੀ।
ਨਾਲੇ ਤੈਨੂੰ ਕਿੰਨੀ ਵਾਰੀ ਕਿਹਾ, ਪਾਣੀ ਨਾ ਆਪਦੇ ਭਾਂਡਿਆਂ 'ਚ ਪੀਆ ਕਰ। ਲੈ ਫੜਾ ਇੱਧਰ। ਲੈ ਫੜ, ਡੱਫ ਲਾ। ਪਤਾ ਨੀ ਕੀ ਝੋਨਾ ਲਾਇਆ ਤੇਰੇ ਅੰਦਰ ਜਿਹੜਾ ਤੈਨੂੰ ਬਾਰ-ਬਾਰ ਪਿਆਸ ਲੱਗਦੀ। ਸਾਰੀ ਨੀਂਦ ਖਰਾਬ ਕਰਤੀ, ਨਾ ਆਪ ਸੋਣਾ ਨਾ ਦੂਜਿਆਂ ਨੂੰ ਸੌਣ ਦੇਣਾ। ਲਓ ਜੀ ਚਾਹ।
ਕੀ ਗੱਲ ਬਈ, ਅੱਜ ਬੜੀ ਚਾਹ ਲੇਟ ਕਰਤੀ?
ਪਹਿਲਾਂ ਨਾ ਸਿਆਪਾ ਕਰਕੇ ਹਟੀ ਆਂ ਰਸੋਈ ਦਾ। ਰਾਤ ਦਾ ਤੁਹਾਡੀ ਮਾਂ ਨੇ ਨਾ ਪਾਣੀ ਪਾਣੀ ਕੀਤਾ ਪਿਆ ਸੀ, ਸਾਰਾ ਸਾਫ਼ ਕੀਤਾ ਹੈ। ਕਿੰਨੀ ਵਾਰੀ ਕਹਿਤਾ ਤੁਹਾਨੂੰ ਮੈਂ, ਬੁੱਢੀ ਹੁਣ ਘਰੇ ਰੱਖਣ ਦੇ ਲਾਇਕ ਹੈ ਨਹੀਂਗੀ, ਕਿਸੇ ਆਸ਼ਰਮ 'ਚ ਛੱਡਿਆ ਉਹਨੂੰ।
ਤੂੰ ਕੀ ਬੋਲੀ ਜਾਨੀ ਆ? ਮਾਂ ਉਹ ਮੇਰੀ।
ਮਾਂ ਨਾ ਫਿਰ ਤੁਸੀਂ ਰਹੋ ਆਪਣੀ ਮਾਂ ਦੇ ਨਾਲ ਹੀ, ਮੈਂ ਚੱਲੀ ਮੁੰਡੇ ਨੂੰ ਲੈ ਕੇ ਪੇਕੇ ਨੂੰ।
ਕੋਈ ਨਾ, ਮੈਂ ਕਰਦਾ ਕੋਈ ਹੱਲ।
ਹੱਲ ਹੁਣ ਇਹੀ ਆ, ਜਾਂ ਤਾਂ ਤੁਹਾਡੀ ਮਾਂ ਰਹੂਗੀ ਇਸ ਘਰ ਦੇ ਵਿੱਚ ਜਾਂ ਮੈਂ ਰਹੂੰਗੀ। ਚੌਵੀ ਘੰਟੇ ਬੁੜੀ ਖੰਘਦੀ ਰਹਿੰਦੀ ਆ, ਆਪ ਤੇ ਬਿਮਾਰ ਹੈ ਹੀ ਹੈ, ਸਾਨੂੰ ਸਾਰਿਆਂ ਨੂੰ ਵੀ ਬਿਮਾਰ ਕਰੂਗੀ। ਮੈਨੂੰ ਨੀ ਪਤਾ, ਉਹਨੂੰ ਛੱਡ ਆਓ ਕਿਸੇ ਆਸ਼ਰਮ 'ਚ ਜਾ ਕੇ।
ਕਿਵੇਂ ਆ ਬੇਬੇ?
ਠੀਕ ਆ ਪੁੱਤ।
ਬੇਬੇ, ਮੈਂ ਨਾ
ਕੀ ਗੱਲ ਪੁੱਤ, ਸੋਚੀਂ ਜੇ ਪੈ ਗਿਆ? ਪੁੱਤ, ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਸੀ ਤੇ ਮੈਂ ਤਾਂ ਬੈਗ 'ਚ ਕੱਪੜੇ ਵੀ ਪਾ ਲਏ ਆ।
ਬੇਬੇ, ਮੈਨੂੰ ਮਾਫ ਕਰ ਦੇ।
ਪੁੱਤ, ਇਹਦੇ 'ਚ ਮਾਫੀ ਵਾਲੀ ਕਿਹੜੀ ਗੱਲ ਆ? ਤੇਰੀ ਖੁਸ਼ੀ ਵਿੱਚ ਹੀ ਮੇਰੀ ਖੁਸ਼ੀ ਆ। ਪੁੱਤ, ਜੇ ਤੇਰਾ ਪਰਿਵਾਰ ਖੁਸ਼ ਹੈ ਤੇ ਮੈਨੂੰ ਹੋਰ ਕੀ ਚਾਹੀਦਾ? ਜਾਂ ਮੇਰਾ ਦੂਜਾ ਬੈਗ ਵੀ ਲਿਆ ਅੰਦਰੋਂ ਚੱਕ ਕੇ। ਲਓ ਜੀ, ਮੇਰਾ ਤਾਂ ਦਾਣਾ ਪਾਣੀ ਖਤਮ ਹੋ ਗਿਆ ਅੱਜ ਤੁਹਾਡੇ ਘਰੋਂ।
ਜੱਸੇ ਪੁੱਤ, ਗੱਲ ਸੁਣ। ਲੈ ਪੁੱਤ, ਚੀਜ਼ੀ ਲੈ ਲਈ।
ਦਾਦੀ, ਪਰ ਤੁਸੀਂ ਕਦੋਂ ਆਉਂਗੇ?
ਪੁੱਤ, ਪਤਾ ਨਹੀਂ।
ਜੱਸ, ਇੱਧਰ ਆ ਪੁੱਤ।
ਸ਼ਾਇਦ ਕਦੇ ਵੀ ਨਹੀਂ।
ਕੈਸੇ ਇਹ ਰੰਗ ਨੀ ਮਾਏ, ਇਹ ਜ਼ਿੰਦਗੀ ਦੇ ਪੰਧ ਨੀ ਮਾਏ। ਕੱਖੋਂ ਹੌਲੇ ਹੁੰਦੇ ਜਾਈਏ, ਜਿਉਂ ਜਿਉਂ ਹੁੰਦੇ ਵੱਖ ਨੀ ਮਾਏ। ਇੱਕੋ ਥਾਂ ਸੀ ਹੱਸੇ ਖੇਡੇ, ਕੀਨੇ ਦਿੱਤੇ ਵੰਡ ਨੀ ਮਾਏ।
ਆ ਲੈ ਬੇਬੇ ਪਾਣੀ।
ਜੱਸ, ਆ ਜਾ ਪੁੱਤ, ਲੇਟ ਹੋਈ ਜਾਂਦੇ ਆ।
ਨਹੀਂ, ਜੱਸੇ ਨੇ ਨਹੀਂ ਆਉਣਾ, ਜੱਸਾ ਤਾਂ ਅੰਦਰ ਬੈਠਾ ਗੇਮ ਖੇਡ ਰਿਹਾ। ਤੂੰ ਕੱਲੀ ਚੱਲ ਜਾ ਪੇਕੇ।
ਲੈ, ਏਦਾਂ ਕਿਵੇਂ ਇਕੱਲੀ ਚੱਲ ਜਾ? ਜੱਸ ਮੇਰੇ ਬਿਨਾ ਕਿਵੇਂ ਰਹੂਗਾ?
ਹੂੰ, ਮੇਰੀ ਬੇਬੇ ਨੂੰ ਵੀ ਇਹੀ ਵਹਿਮ ਸੀ ਕਿ ਮੈਂ ਉਹਦੇ ਬਿਨਾਂ ਕਿਵੇਂ ਰਹੂੰਗਾ। ਮੈਨੂੰ ਵੇਖ ਲਾ, ਮੈਂ ਵੀ ਤਾਂ ਆਪਣੀ ਬੇਬੇ ਬਿਨਾਂ ਰਹਿ ਹੀ ਰਿਹਾ। ਜੱਸ ਨੂੰ ਵੀ ਆਦਤ ਪੈ ਲੈਣ ਦੇ ਤੇਰੇ ਤੋਂ ਬਿਨਾਂ ਰਹਿਣ ਦੀ। ਜੇ ਕੱਲ ਨੂੰ ਉਹਨੇ ਆਪਣੀ ਜਨਾਨੀ ਪਿੱਛੇ ਲੱਗ ਕੇ ਤੈਨੂੰ ਬਿਰਧ ਆਸ਼ਰਮ ਭੇਜਤਾ ਫੇਰ? ਉਹਨੂੰ ਹੁਣ ਤੋਂ ਹੀ ਆਦਤ ਪੈ ਲੈਣ ਦੇ। ਜੇ ਉਹਨੂੰ ਹੁਣ ਤੋਂ ਆਦਤ ਪਊਗੀ ਨਾ, ਤਾਂ ਵੱਡਾ ਹੋ ਕੇ ਮੇਰੇ ਵਾਂਗੂ ਦੁਖੀ ਨਹੀਂ ਹੋਊਗਾ।
ਇਹ ਤੁਸੀਂ ਕੀ ਕਹਿ ਰਹੇ ਹੋ?
ਇਹ ਮੈਂ ਉਹੀ ਕਹਿ ਰਿਹਾ ਜੋ ਅੱਗੇ ਚੱਲ ਕੇ ਆਪਣੇ ਨਾਲ ਹੋਣਾ ਵਾ। ਤੈਨੂੰ ਪਤਾ, ਜਦੋਂ ਮੈਂ ਬੇਬੇ ਨੂੰ ਬਿਰਧ ਆਸ਼ਰਮ ਬਾਰੇ ਆਖਣ ਲੱਗਾ ਸੀ ਤਾਂ ਬੇਬੇ ਨੇ ਪਹਿਲਾਂ ਹੀ ਕਹਿਤਾ ਸੀ, ਪੁੱਤ ਤੇਰੀ ਖੁਸ਼ੀ 'ਚ ਹੀ ਮੇਰੀ ਖੁਸ਼ੀ ਆ, ਤੂੰ ਟੈਨਸ਼ਨ ਨਾ ਲੈ, ਮੈਂ ਬਿਰਧ ਆਸ਼ਰਮ ਚਲੀ ਜਾਨੀ ਆ। ਜੇ ਮੇਰੀ ਬੇਬੇ ਮੇਰੀ ਖੁਸ਼ੀ ਲਈ ਬਿਰਧ ਆਸ਼ਰਮ ਗਈ ਆ ਨਾ, ਤਾਂ ਕੱਲ ਨੂੰ ਤੈਨੂੰ ਵੀ ਆਪਣੇ ਪੁੱਤ ਦੀ ਖੁਸ਼ੀ ਲਈ ਬਿਰਧ ਆਸ਼ਰਮ ਜਾਣਾ ਪੈਣਾ।
ਹਾਂਜੀ, ਮੇਰੇ ਕੋਲ ਬਹੁਤ ਵੱਡੀ ਗਲਤੀ ਹੋ ਗਈ। ਚਲੋ ਆਪਾਂ ਪਹਿਲਾਂ ਬੇਬੇ ਨੂੰ ਹੀ ਲੈ ਕੇ ਆਨੇ ਆ।
ਦੀਪ, ਜਿਵੇਂ ਤੂੰ ਨਹੀਂ ਨਾ ਆਪਣੇ ਮੁੰਡੇ ਬਿਨਾਂ ਰਹਿ ਸਕਦੀ, ਉਵੇਂ ਬੇਬੇ ਵੀ ਮੇਰੇ ਬਿਨਾਂ ਨਹੀਂ ਰਹਿ ਸਕਦੀ।
ਮੰਮੀ, ਕੀ ਕਰਦੇ ਤੁਸੀਂ ਰਸੋਈ 'ਚ?
ਪੁੱਤ, ਮੈਂ ਪਾਣੀ ਪੀਣ ਆਈ ਸੀ।
ਤੁਸੀਂ ਬੈਠੋ ਮੰਮੀ ਅੰਦਰ ਚੱਲ ਕੇ, ਪਾਣੀ ਮੈਂ ਲੈ ਕੇ ਆਉਣੀ ਆ ਤੁਹਾਡੇ ਵਾਸਤੇ। ਲਿਆਓ ਮੰਮੀ, ਤੁਸੀਂ ਬੈਠੋ ਚੱਲ ਕੇ ਬਾਹਰ।